ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ DAINIKMAIL Punjabi TV। ਸਾਡਾ ਚੈਨਲ ਸਬਸਕ੍ਰਾਈਬ ਕਰੋ, ਨਾਲ ਹੀ ਦਬਾਓ ਘੰਟੀ ਦਾ ਬਟਨ। ਘੰਟੀ ਦਬਾਉਂਦੇ ਹੀ ਤੁਹਾਨੂੰ ਮਿਲਣਗੀਆਂ ਸਾਰੀਆਂ ਖਬਰਾਂ ਉਸੇ ਵੇਲੇ ਉਸੇ ਟਾਈਮ ਤੁਹਾਡੇ ਮੋਬਾਈਲ ਤੇ।
ਮੇਰਾ ਜਗਦਾ ਨਹੀਂ, ਤੇਰੇ ਬਿਨਾ ਦਿਲ ਸਾਈਂ ਲੱਗਦਾ ਨਹੀਂ, ਮਨ ਕਾ ਚਿਰਾਗ ਮੇਰਾ ਜਗਦਾ ਨਹੀਂ। ਸਾਰੀ ਦੁਨੀਆ ਤੇ ਬੇਗਾਨੇ ਹੋ ਗਏ, ਸਾਰੀ ਦੁਨੀਆ ਤੇ ਬੇਗਾਨੇ ਹੋ ਗਏ, ਸਾਈਂ ਤੇਰੇ ਨਾਮ ਕੇ ਦੀਵਾਨੇ ਹੋ ਗਏ। ਬੇਟੀ ਤੇ ਸਲੀਮ ਤੇਰੇ ਬੱਚੇ ਹੈ ਸਾਈਂ, ਅਕਲੋਂ ਕੇ ਥੋੜੇ ਥੋੜੇ ਕੱਚੇ ਹੈ ਸਾਈਂ। ਬੇਦੀ ਸਲੀਮ ਤੇਰੇ ਬੱਚੇ ਹੈ ਸਾਈਂ, ਅਕਲੋਂ ਕੇ ਥੋੜੇ ਥੋੜੇ ਕੱਚੇ ਹੈ ਸਾਈਂ। ਸਾਰੀ ਦੁਨੀਆ ਤੇ ਬੇਗਾਨੇ ਹੋ ਗਏ, ਸਾਰੀ ਦੁਨੀਆ ਤੇ ਬੇਗਾਨੇ ਹੋ ਗਏ, ਸਾਈਂ ਤੇਰੇ ਨਾਮ ਕੇ ਦੀਵਾਨੇ ਹੋ ਗਏ, ਸਾਈਂ ਤੇਰੇ ਨਾਮ ਕੇ ਦੀਵਾਨੇ ਦੀਵਾਨੇ, ਸਾਈਂ ਤੇਰੇ ਨਾਮ ਕੇ ਦੀਵਾਨੇ ਹੋ ਗਏ ਹੋ।
ਉਹ ਵੀ 9 ਨੰਬਰ ਤੇਰੀ।
ਕੀ ਬਾਤ। ਹੋਰ ਸੁਣਾ ਇੱਕ ਵਧੀਆ ਵਧੀਆ।
ਇਹ ਗਾਣਾ ਸੀ ਸਲੀਮ ਦਾ, ਮੇਰੇ ਗੁਰੂ ਜੀ master saleem, ਜਿਨ੍ਹਾਂ ਦਾ ਮੈਂ ਸ਼ਾਗਿਰਦ ਹਾਂ। ਅੱਜ ਮੇਰੇ ਵੱਡੇ ਵੀਰ ਸਾਰਿਆਂ ਵੱਲ ਕੈਮਰਾ ਘੁਮਾ ਇੱਕ ਵਾਰੀ।
ਘੁਮਾਤਾ ਘੁਮਾਤਾ।
ਹਾਂ ਹਾਂ, ਮੈਂ ਬੋਰਡ ਦੇਖਣਾ ਵਾ, ਉਹ ਜਿੱਥੇ ਦੇ ਕਰਨ ਲੱਗੇ ਫਿਰ ਮੈਂ ਕਰਕੇ ਆਇਆ।
ਮੇਰੇ ਨਾਲ
ਡੈਡੀ ਦਾ ਫੋਨ ਆਇਆ।
ਛੋਟਾ ਡੋਨ।
ਛੋਟਾ ਡੌਨ।
ਇਹੋ ਇਹੋ ਲੈ ਫਲੀਟ ਹੀ ਲੈਣਾ, ਫਲੀਟ ਹੀ।
ਦੇਖ, ਤੇਰੇ ਕਰਕੇ ਗਾਣਾ ਗਾਣਾ
ਉਹ ਰੋਕੀ ਉਸਤਾਦ ਜੀ ਬੁਲਾਉਂਦੇ ਪਏ ਨੇ।
ਮੈਂ ਆ ਗਿਆ, ਚੱਲ।
ਓਏ ਉਹ ਗੱਡੀ ਲੈ ਕੇ ਚੱਲੇ।
ਚੱਲ ਮੈਂ ਆ ਰਿਹਾ, 2 ਮਿੰਟ ਚ। ਓਏ ਦੋ ਗਾਣੇ ਪਾਉਣੇ ਮੈਂ, ਚੱਲ ਮੈਂ
ਆ ਰਿਹਾ, ਆ ਰਿਹਾ।
ਜਾ ਤੂੰ ਬਾਲਾਂ ਕੱਟੀ ਲੈ।
ਹਾਂ ਚੱਲ ਆ ਚਲੀਏ।
ਮੈਂ
ਸਾਰੇ ਸਲੀਮ ਨੂੰ ਸੁਣਨ ਲਈ ਇੱਥੇ ਆਏ ਆ ਦੀਪੇ ਦੇ ਜਨਮ ਦਿਨ ਤੇ।
ਸਾਰਿਆਂ ਕਰਕੇ ਅੱਜ ਗਾਣਾ ਬਹੁਤ ਸੋਹਣਾ ਗਾਉਣਾ ਆਪਾਂ ਸਾਰਿਆਂ ਨੇ।
ਉਹ ਭਾਈ ਯਾਰ, ਸਾਰੇ ਸ਼ਾਂਤ ਹੋ ਜਾਓ 2 ਮਿੰਟ।
ਪਹਿਲਾਂ ਗਲ ਨਾਲ ਲਾਇਆ, ਫਿਰ ਪੈਰਾਂ 'ਚ ਰੁਲਾਇਆ। ਪਹਿਲਾਂ ਗਲ ਨਾਲ ਲਾਇਆ, ਫਿਰ ਪੈਰਾਂ 'ਚ ਰੁਲਾਇਆ। ਰੂਹ ਕੱਢ ਕੇ ਸੀਨੇ ਚੋਂ ਬੁੱਤ ਮੋੜ ਜਾਂਦੇ ਨੇ, ਸਾਨੂੰ ਅੱਜ ਪਤਾ ਲੱਗਾ। ਰੱਬ ਵਰਗੇ ਵੀ ਯਾਰ ਦਿਲ ਤੋੜ ਦਿੰਦੇ ਨੇ, ਸਾਨੂੰ ਅੱਜ ਪਤਾ ਲੱਗਾ। ਪਹਿਲਾਂ ਗਲ ਨਾਲ ਲਾਇਆ, ਫਿਰ ਪੈਰਾਂ 'ਚ ਰੁਲਾਇਆ।
ਹੈਲੋ, ਨੈਟ ਚਾਲੂ ਕਰ, ਮੈਂ ਵੀਡੀਓ ਕਾਲ ਕਰਾਂ, ਵੀਡੀਓ ਵੀਡੀਓ ਕਰਾਂ ਤੇ ਮੈਂ ਨੈਟ ਔਨ ਕਰ।
ਇੱਕ ਜਨਮ ਦਿਨ ਦਾ।
ਇੱਕ ਜਨਮ ਦਿਨ ਦੀ।
ਕਿੰਨਾ ਸੋਹਣਾ ਗਾਣਾ। ਅਸੀਂ ਕਦਮਾਂ ਥੱਲੇ ਸੱਜਣਾ ਦੇ ਤਨ ਦਾ ਮਾਸ ਵਿਛਾਉਂਦੇ ਰਹੇ, ਲੱਭ ਲੱਭ ਕੇ ਮੋਤੀ ਪੱਤੜਾਂ ਚੋਂ ਉਹਦੀ ਝੋਲੀ ਦੇ ਵਿੱਚ ਪਾਉਂਦੇ ਰਹੇ। ਹਲੇ ਜ਼ਖਮਾਂ ਨੂੰ ਲੂਣ ਦੀ ਟਕੋਰ ਦਿੰਦੇ ਨੇ, ਵੇ ਤੁਹਾਨੂੰ ਅੱਜ ਪਤਾ ਲੱਗਾ ਰੱਬ ਵਰਗੇ ਵੀ ਯਾਰ ਦਿਲ ਤੋੜ ਦਿੰਦੇ ਨੇ।
ਕਿਆ ਬਾਤ ਹੈ।
ਤੁਹਾਨੂੰ ਅੱਜ ਪਤਾ ਲੱਗਾ, ਪਹਿਲਾਂ ਗਲ ਨਾਲ ਲਾਇਆ ਫਿਰ ਪੈਰਾਂ 'ਚ ਰੁਲਾਇਆ।